ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਜਿਹੜੇ ਵੀਰ ਨਵੇਂ ਆਏ ਵੀਡੀਓ ਤੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲੇਟੈਸਟ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਲੱਗ ਜੂ। ਤੇ ਜੇਕਰ ਤੁਸੀਂ ਵੀ ਇਸ ਤਰ੍ਹਾਂ ਦੀ ਐਡ ਲਗਾਉਣੀ ਆ ਤਾਂ ਆਪਣਾ ਸਕਰੀਨ ਤੇ WhatsApp number ਦਿੱਤਾ ਹੋਇਆ, ਸੰਦ ਦੀਆਂ ਚਾਰ ਤੋਂ ਪੰਜ ਫੋਟੋਆਂ ਭੇਜ ਸਕਦੇ ਹੋ ਜੀ, ਤੁਹਾਡੀ ਐਡ ਬਿਲਕੁਲ ਫ੍ਰੀ ਦੇ ਵਿੱਚ ਲੱਗ ਜੂਗੀ। ਬਾਕੀ ਅੱਜ ਲੈ ਕੇ ਆਏ ਜੀ ਦੋ ਟਰਾਲੇ ਜਾਂ ਟਰਾਲੀਆਂ ਕਹਿ ਸਕਦੇ ਹੋ, ਕਈਆਂ ਏਰੀਆ 'ਚ ਟਰਾਲੇ ਕਹਿੰਦੇ, ਕਈ ਏਰੀਏ 'ਚ ਵੀਰਾਂ ਦੇ ਵੀ ਇਹ ਟਰਾਲੀਆਂ, ਤੇ ਇਸ ਕਰਕੇ ਦੋ ਆ। ਇੱਕੋ ਵੀਰ ਕੋਲੇ ਆ ਗਿਆਰਾਂ ਛੇ ਤੇ ਬਾਰਾਂ ਛੇ ਦੀਆਂ। ਤੇ ਬਾਕੀ ਸਕਰੀਨ ਤੇ ਦੇਖ ਸਕਦੇ ਹੋ ਦੋਨਾਂ ਦੀਆਂ ਫੋਟੋਆਂ ਚੱਲ ਰਹੀਆਂ। ਪਹਿਲੀ ਹੈਗੀ ਜੀ ਗਿਆਰਾਂ ਛੇ, ਇਹਦਾ ਰੇਟ ਹੈ ਜੀ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ। ਡਬਲ ਟਾਇਰ ਆ ਜੀ ਤੇ ਅੱਠ ਨਟੀ ਹੱਬਾਂ, ਚੰਗੀਆਂ ਭਾਰੀਆਂ ਹੱਬਾਂ, ਹਿੱਸੇ ਵੀ ਚੰਗੇ ਆ ਤੇ ਜੈਕ ਵੀ ਤਿੰਨ ਸਟਾਕ ਵੱਡੇ ਪੱਚੀ ਟਨ ਵਾਲੇ ਲੱਗੇ ਹੋਏ ਆ। ਬਾਕੀ ਤਿੰਨ ਤਿੰਨ ਮਹੀਨਿਆਂ ਦੀ ਗਰੰਟੀ ਹੈ ਦੋਨਾਂ ਚੀਜ਼ਾਂ ਦੀ ਮਾਲਕ ਵੀਰਾਂ ਵੱਲੋਂ। ਬਾਕੀ ਵਜਨ ਵੀਹ ਤੋਂ ਬਾਈ ਕੁਆਂਟਲ ਦੇ ਵਿੱਚ ਵਿੱਚ ਉਤਰੂਗਾ ਜੀ ਦੋਵਾਂ ਟਰਾਲੀਆਂ ਦਾ। ਤੇ ਬਾਕੀ ਜਿਹੜਾ ਦੂਜਾ ਟਰਾਲਾ ਹੈਗਾ ਜੀ, ਉਹ ਹੈਗਾ ਜੀ ਬਾਰਾਂ ਛੇ ਦਾ ਜੀ, ਬਾਰਾਂ ਛੇ ਛੇ ਦਾ ਟਰਾਲਾ ਜੀ, ਤੇ ਉਹਦਾ ਰੇਟ ਹੈਗਾ ਜੀ ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ। ਬਾਕੀ ਮਾਲਕ ਵੀਰਾਂ ਦਾ ਨੰਬਰ ਆਪਾਂ ਸਕਰੀਨ ਤੇ ਸ਼ੋਅ ਕਰਾ ਦਾਂਗੇ, ਤੁਸੀਂ ਉੱਥੋਂ ਨੰਬਰ ਲੈ ਸਕਦੇ ਹੋ। ਦਸ ਦੀ ਚਾਸੀ ਲੱਗੀ। ਜਿਹੜਾ ਤੁਸੀਂ ਟਰਾਲਾ ਦੇਖ ਰਹੇ ਹੋ ਨੀਲਾ ਟਰਾਲਾ, ਟਾਇਰ ਚਾਰੋਂ ਚੰਗੇ ਆ ਜੀ, ਦੋਨਾਂ ਟਰਾਲਾਂ ਦੇ ਟਾਇਰ ਬਿਲਕੁਲ ਚੰਗੀ ਕੰਡੀਸ਼ਨ ਦੇ ਆ ਤੇ ਭਾਰੇ ਰੇਮਾਂ, ਹੱਬਾਂ ਵੀ ਤੁਸੀਂ ਦੇਖ ਸਕਦੇ ਹੋ ਚੰਗੀਆਂ ਹੱਬਾਂ ਤੇ ਹਿੱਸਿਆਂ ਦੀਆਂ ਗਰੰਟੀ ਪੂਰੀ ਹੈ ਜੀ। ਜੈਕ ਦੀ ਵੀ ਤਿੰਨ ਮਹੀਨਿਆਂ ਦੀ ਗਰੰਟੀ ਆ, ਥ੍ਰੀ ਸਟਾਕ ਜੈਕ ਲੱਗੇ ਹੋਏ ਆ, ਚੰਗੀ ਫਰਸ਼ ਸਾਫ਼ ਤੇ ਚੰਗਾ ਮਾਲ ਲੱਗਿਆ ਜੀ ਸਾਰਾ, ਵਧੀਆ ਭਾਰੇ ਆ ਜੀ, ਤਿੰਨ ਫੁੱਟੇ ਵਿੱਡ ਉੱਤੇ ਲੱਗੇ ਹੋਏ ਟਰਾਲਿਆਂ ਦੇ। ਤੇ ਬਾਕੀ ਅੰਮ੍ਰਿਤਸਰ ਏਰੀਏ ਦੇ ਵਿੱਚ ਮਜੀਠੇ ਖੜੇ ਆ ਜੀ ਇਹ ਵੀਰ ਕੋਲ, ਤੇ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਜੀ, ਤੁਸੀਂ ਨੰਬਰ ਨੋਟ ਕਰਕੇ ਵੀਰਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਜਿਹੜੀ ਵੀਡੀਓ ਦੇ ਵਿੱਚ ਕੋਈ ਜਾਣਕਾਰੀ ਰਹਿ ਜਾਂਦੀ ਆ ਤਾਂ ਉਹ ਵੀਰਾਂ ਤੋਂ ਤੁਸੀਂ ਪੁੱਛ ਸਕਦੇ ਹੋ, ਇੱਕ ਵਾਰੀ ਫੋਨ ਕਰ ਲਿਓ। ਬਾਕੀ ਜਿਹੜਾ ਕੋਈ ਵੀਡੀਓ ਦੇਖ ਕੇ ਆਪਣੀ ਸ਼ੇਅਰ ਕਰਕੇ ਆਊਗਾ, ਉਹਨਾਂ ਦਾ ਵੀਰ ਮਾਣ ਤਾਣ ਵੀ ਕਰਨਗੇ, ਕੋਈ ਇਹ ਫਿਕਸ ਰੇਟ ਨਹੀਂ। ਤੇ ਬਾਕੀ ਹੋਰ ਵੀ ਕਿਸੇ ਤਰ੍ਹਾਂ ਦਾ ਤੁਸੀਂ ਸੰਦ ਲੈਣਾ ਤਾਂ ਇਹਨਾਂ ਵੀਰਾਂ ਨਾਲ ਸੰਪਰਕ ਕਰ ਲਿਓ। ਤੇ ਜੇਕਰ ਕੋਈ ਐਡ ਵੀ ਲਗਾਉਣੀ ਹੁੰਦੀ ਤਾਂ ਆਪਣਾ ਸਕਰੀਨ ਤੇ ਜਿਹੜਾ WhatsApp ਦਿੰਦਾ ਉਹ 'ਤੇ ਚਾਰ ਤੋਂ ਪੰਜ ਫੋਟੋਆਂ ਭੇਜ।